ਸਾਗ ਲੈਣ ਗਈ ਮੈਨੂੰ ਹੋ ਗਿਆ ਕੁਵੇਲਾ, ਸਾਗ ਲੈਣ ਗਈ ਮੈਨੂੰ ਹੋ ਗਿਆ ਕੁਵੇਲਾ, ਘਰ ਗਈ ਨਾ ਲੜੂਗੀ ਮਾਈ ਮੇਰੀ, ਵੇ ਗੰਦਲਾਂ ਤੁੜਾ ਦੇ ਮੁੰਡਿਆ, ਬੜੀ ਮਿਹਰਬਾਨੀ ਹੋਊਗੀ ਤੇਰੀ, ਵੇ ਗੰਦਲਾਂ ਤੁੜਾ ਦੇ ਮੁੰਡਿਆ, ਬੜੀ ਮਿਹਰਬਾਨੀ ਹੋਊਗੀ ਤੇਰੀ, ਵੇ ਗੰਦਲਾਂ ਤੁੜਾ ਦੇ ਮੁੰਡਿਆ। ਉਰਲੇ ਖੇਤ ਵਿੱਚ ਸਰੋਂ ਤੋਰੀਆ, ਪਰਲੇ ਖੇਤ ਵਿੱਚ ਗੰਨੇ। ਉਰਲੇ ਖੇਤ ਵਿੱਚ ਸਰੋਂ ਤੋਰੀਆ, ਪਰਲੇ ਖੇਤ ਵਿੱਚ ਗੰਨੇ, ਵੇ ਮੈਂ ਫਿਰਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਫਿਰਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਫਿਰਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ।